ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਜਿਨ੍ਹਾਂ ਦਾ ਜਨਮ ਲਾਹੌਰ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਚੂਨਾ ਮੰਡੀ ਦੇ ਵਿੱਚ ਹੁੰਦਾ ਹੈ। ਸਤਿਗੁਰੂ ਜੀ ਅਜੇ ਬਚਪਨ ਦੇ ਵਿੱਚ, ਛੋਟੀ ਉਮਰ ਦੇ ਵਿੱਚ ਹਨ, ਤਕਰੀਬਨ ਸੱਤ ਕੁ ਸਾਲ ਦੀ ਉਮਰ ਹੈ ਕਿ ਸਤਿਗੁਰਾਂ ਦੇ ਪਿਤਾ ਜੀ, ਪਿਤਾ ਹਰਦਾਸ ਜੀ ਅਕਾਲ ਚਲਾਣਾ ਕਰ ਗਏ ਨੇ। ਉਸ ਤੋਂ ਥੋੜ੍ਹੇ ਸਮੇਂ ਬਾਅਦ ਹੀ ਉਹਨਾਂ ਦੇ ਮਾਤਾ ਜੀ, ਜਿਸ ਦਾ ਨਾਮ ਇਤਿਹਾਸ ਦੇ ਵਿੱਚ ਮਾਤਾ ਅਨੂਪੀ ਜੀ ਆਉਂਦਾ ਹੈ, ਉਹ ਵੀ ਅਕਾਲ ਚਲਾਣਾ ਕਰ ਗਏ ਨੇ। ਗੁਰੂ ਰਾਮਦਾਸ ਜੀ ਮਹਾਰਾਜ ਦਾ ਬੜੇ ਪਿਆਰ ਦੇ ਨਾਲ ਬਚਪਨ ਦੇ ਵਿੱਚ ਨਾਮ ਜੇਠਾ ਜੀ ਰੱਖਿਆ ਸੀ। ਸੋ ਲੋਕ ਆਖਣ ਲੱਗ ਪਏ ਕਿ ਹੁਣ ਜੇਠਾ ਯਤੀਮ ਹੋ ਚੁੱਕਿਆ ਹੈ। ਸੋ ਇਤਿਹਾਸ ਦੇ ਵਿੱਚੋਂ ਹਵਾਲੇ ਮਿਲਦੇ ਨੇ ਕਿ ਪਰਿਵਾਰਕ ਹੋਰ ਸਾਕ ਸੰਬੰਧੀਆਂ ਚਾਚਿਆਂ ਤਾਇਆਂ ਨੇ ਬਹੁਤੀ ਸਾਰ ਨਾ ਲਈ, ਜਿਸ ਕਰਕੇ ਜੇਠੇ ਨੂੰ ਉਹਨਾਂ ਦੇ ਨਾਨੀ ਜੀ ਬਾਸਰਕੇ ਲੈ ਕੇ ਆ ਗਏ ਨੇ। ਜਿਸ ਵੇਲੇ ਬਾਸਰਕੇ ਆਪਣੀ ਨਾਨੀ ਦੇ ਕੋਲ ਰਹਿਣ ਲੱਗੇ ਨੇ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦੇ ਨੇ, ਨਾਨੀ ਤਿਆਰ ਕਰ ਦਿੰਦੀ ਸੀ ਤੇ ਜੇਠਾ ਜੀ ਵੇਚਦੇ ਸੀ। ਜਦੋਂ ਗੋਇੰਦਵਾਲ ਨਗਰ ਗੁਰੂ ਅਮਰਦਾਸ ਜੀ ਮਹਾਰਾਜ ਨੇ ਵਸਾਇਆ, ਉਦੋਂ ਨਾਨੀ ਦੇ ਨਾਲ ਗੋਇੰਦਵਾਲ ਜਾਣਾ ਕੀਤਾ, ਜਿੱਥੇ ਗੁਰੂ ਘਰ ਦੀ ਸੇਵਾ ਵੱਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਧਿਆਨ ਹੋਇਆ, ਸੇਵਾ ਦੇ ਵਿੱਚ ਜੁੜ ਗਏ ਨੇ। ਐਸੇ ਸੇਵਾ ਦੇ ਵਿੱਚ ਜੁੜੇ ਨੇ ਕਿ ਇੱਕ ਦਿਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਐਸੀ ਕਿਰਪਾ ਕੀਤੀ ਹੈ ਕਿ ਆਪਣੀ ਬੇਟੀ ਬੀਬੀ ਭਾਨੀ ਦਾ ਰਿਸ਼ਤਾ ਵੀ ਕਰ ਦਿੱਤਾ। ਸੋ ਜਿਸ ਵੇਲੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਭਾਈ ਜੇਠੇ ਨੂੰ ਹਰ ਇੱਕ ਤਰ੍ਹਾਂ ਨਿਪੁੰਨ ਜਾਣ ਕੇ ਪ੍ਰੀਖਿਆਵਾਂ ਦੇ ਵਿੱਚੋਂ ਸਫਲ ਵੇਖ ਕੇ ਗੁਰੂ ਬਣਾ ਦਿੱਤਾ। ਗੁਰੂ ਰਾਮਦਾਸ ਜੀ ਮਹਾਰਾਜ ਨੇ ਅੰਮ੍ਰਿਤਸਰ ਦਾ ਸਰੋਵਰ ਤਿਆਰ ਕਰਵਾਇਆ, ਮਸੰਦ ਪ੍ਰਥਾ ਕਾਇਮ ਕੀਤੀ ਜੋ ਉਗਰਾਹੀ ਗੁਰੂ ਘਰ ਦੇ ਵਿੱਚ ਲਿਆਉਂਦੇ ਸਨ। ਸੋ ਇਸੇ ਤਰ੍ਹਾਂ ਪੰਜਾਬ ਤੋਂ ਬਾਹਰ ਪ੍ਰਚਾਰ ਦਾ ਬੜਾ ਵੱਡਾ ਪੱਧਰ ਗੁਰੂ ਰਾਮਦਾਸ ਜੀ ਮਹਾਰਾਜ ਨੇ ਕੀਤਾ, ਲਾਵਾਂ ਦੀ ਬਾਣੀ ਰਚੀ। ਇਸੇ ਤਰ੍ਹਾਂ ਸਿੱਖਾਂ ਦੇ ਜੋ ਕਾਰੋਬਾਰ ਚਲਾਉਣ ਵਾਸਤੇ ਵੱਡੇ ਵਪਾਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵਸਾਏ। ਇਸੇ ਤਰ੍ਹਾਂ ਲੋਕ ਭਲਾਈ ਦੇ ਕਾਰਜ ਗੁਰੂ ਰਾਮਦਾਸ ਜੀ ਮਹਾਰਾਜ ਕਰਦਿਆਂ ਹੋਇਆਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗੁਰਤਾ ਗੱਦੀ ਤੇ ਦੇ ਬਿਠਾਲ ਕਰਕੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਪੰਦਰਾਂ ਸੌ ਇਕਿਆਸੀ ਦੇ ਵਿੱਚ ਜੋਤੀ ਜੋਤ ਸਮਾਉਂਦੇ ਨੇ। ਸੋ ਸੰਖੇਪ ਦੇ ਵਿੱਚ ਇਹ ਗੁਰੂ ਰਾਮਦਾਸ ਜੀ ਮਹਾਰਾਜ ਦਾ ਇਤਿਹਾਸ ਹੈ। ਮਹਾਰਾਜ ਕਿਰਪਾ ਕਰਨ, ਹਾਜ਼ਰੀ ਪ੍ਰਵਾਨ ਕਰਨ, ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।